ਸਿੱਖ ਦੀਵਾਲੀ ਵਾਲੇ ਦਿਨ ਬੰਦੀ ਛੋੜ ਕਿਉਂ ਮਨਾਉਂਦੇ ਹਨ? ਛੇਵੇਂ ਪਾਤਸ਼ਾਹ ਨੂੰ ਬੰਦੀ ਛੋੜ ਦਾਤਾ ਕਿਉਂ ਕਿਹਾ ਜਾਂਦਾ ਹੈ? ਇਸ ਦਾ ਇਤਿਹਾਸ ਕੀ ਹੈ, ਉਹ ਤੁਹਾਨੂੰ ਦੱਸਾਂਗੇ। ਇਹ ਇਤਿਹਾਸ ਜੁੜਿਆ Guwaliar ਦੇ ਇਸ ਪੁਰਾਤਨ ਕਿਲ੍ਹੇ ਦੇ ਨਾਲ। ਗੁਰੂ ਸਾਹਿਬ ਦਾ ਇਸ ਕਿਲ੍ਹੇ ਨਾਲ ਕੀ ਸੰਬੰਧ ਸੀ? ਗੁਰੂ ਸਾਹਿਬ ਇਸ ਕਿਲ੍ਹੇ ਦੇ ਵਿੱਚ ਕਿਵੇਂ ਆਏ ਤੇ ਇਸ ਕਿਲ੍ਹੇ ਤੋਂ ਗੁਰੂ ਸਾਹਿਬ ਦੀ ਰਿਹਾਈ ਕਿਸ ਤਰ੍ਹਾਂ ਹੋਈ? ਆਓ ਦੱਸਦੇ ਹਾਂ ਪੂਰੀ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਆ ਤੁਹਾਡਾ ਸਾਰਿਆਂ ਦਾ ਸੰਦੀਪ ਸਿੰਘ ਮੋਮਨਾਬਾਦੀ ਦੇ ਵੱਲੋਂ। ਅੱਜ ਮੌਜੂਦ ਹਾਂ Guwaliar ਦੇ ਕਿਲ੍ਹੇ ਦੇ ਵਿੱਚ। Guwaliar ਦਾ ਕਿਲ੍ਹਾ ਉਹ ਕਿਲ੍ਹਾ ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਵੰਜਾ ਰਾਜਿਆਂ ਨੂੰ ਰਿਹਾਅ ਕਰਵਾਇਆ ਸੀ। ਇਸ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਕਿੰਨਾ ਸਮਾਂ ਰਹੇ, ਇਸ ਬਾਰੇ ਵੱਖ-ਵੱਖ ਇਤਿਹਾਸਕਾਰਾਂ ਦੇ ਮਤਭੇਦ ਨੇ। ਜਹਾਂਗੀਰ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਬੁਲਾ ਕੇ ਇੱਕ ਤਰੀਕੇ ਨਾਲ ਪਹਿਲਾਂ ਬੁਲਾਇਆ ਤੇ ਫਿਰ ਜਦੋਂ ਚੰਦੂ ਵਰਗਿਆਂ ਨੇ ਕੰਨ ਭਰੇ ਤਾਂ ਇਸ ਕਿਲ੍ਹੇ ਦੇ ਵਿੱਚ ਜਿੱਥੇ ਬਵੰਜਾ ਰਾਜੇ ਹੋਰ ਕੈਦ ਸੀਗੇ, ਉਹਨਾਂ ਨੂੰ ਵੀ ਇੱਥੇ ਕੈਦ ਰੱਖਿਆ। ਔਰ ਖਾਸ ਗੱਲ ਇਹ ਆ ਕਿ ਜਿਹੜੇ ਬਵੰਜਾ ਰਾਜਿਆਂ ਨੂੰ ਗੁਰੂ ਸਾਹਿਬ ਨੇ ਆਪਣੇ ਚੋਲੇ ਦੀਆਂ ਬਵੰਜਾ ਤਨੀਆਂ ਫੜ ਕੇ ਰਿਹਾਅ ਕਰਵਾਇਆ ਸੀ, ਉਹੀ ਬਵੰਜਾ ਰਾਜਿਆਂ ਨੇ ਬਾਅਦ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਲੜਾਈਆਂ ਲੜੀਆਂ, ਉਹਨਾਂ ਦੇ ਗਾਹਾਂ ਪੁੱਤ ਪੋਤਿਆਂ ਨੇ। ਇਹ ਵੀ ਇੱਕ ਇਤਿਹਾਸ ਦਾ ਕਾਲਾ ਪੰਨਾ। ਇਸ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਜਦੋਂ ਆਏ ਤਾਂ ਇੱਕ ਤਰ੍ਹਾਂ ਦੇ ਨਾਲ ਜਿਹੜੇ ਬਵੰਜਾ ਰਾਜੇ ਸੀ, ਉਹਨਾਂ ਨੂੰ ਵੀ ਬਹੁਤ ਖੁਸ਼ੀ ਮਹਿਸੂਸ ਹੋਈ। ਉਹਨਾਂ ਨੂੰ ਵੀ ਇਹ ਆਸ ਬੱਝੀ ਕਿ ਜਿਹੜੀ ਸਾਡੀ ਰਿਹਾਈ ਆ ਉਹ ਇੱਥੋਂ ਹੋ ਸਕਦੀ ਆ। ਤੇ ਉਧਰ ਜਹਾਂਗੀਰ ਦੀ ਬੇਗਮ ਨੂਰ ਜਹਾਂ, ਉਸਨੇ ਵੀ ਇਹ ਕਿਹਾ ਕਿ ਗੁਰੂ ਸਾਹਿਬ ਨੂੰ ਇੱਥੋਂ ਰਿਹਾਅ ਕੀਤਾ ਜਾਵੇ। ਸਾਈਂ ਮੀਆਂ ਮੀਰ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ। ਜਦੋਂ ਗੁਰੂ ਸਾਹਿਬ ਦੀ ਰਿਹਾਈ ਦਾ ਸਮਾਂ ਆਇਆ ਤਾਂ ਬਵੰਜਾ ਰਾਜੇ ਉਦਾਸ ਹੋ ਗਏ। ਉਹਨਾਂ ਨੇ ਆਖਿਆ ਕਿ ਸਾਨੂੰ ਵੀ ਇਸ ਕਿਲ੍ਹੇ ਦੇ ਵਿੱਚੋਂ ਰਿਹਾਅ ਕਰਵਾਇਆ ਜਾਵੇ। ਤਾਂ ਫਿਰ ਗੁਰੂ ਸਾਹਿਬ ਨੇ ਬਵੰਜਾ ਕਲੀਆਂ ਦੇ ਵਾਲਾ ਇੱਕ ਚੋਲਾ ਤਿਆਰ ਕਰਵਾਇਆ ਸੀ, ਉਹਦੀਆਂ ਤਨੀਆਂ ਫੜ ਕੇ ਜਿਹੜੇ ਬਵੰਜਾ ਦੇ ਬਵੰਜਾ ਰਾਜੇ ਨੇ ਉਹ ਰਿਹਾਅ ਹੋਏ ਸਨ। ਤੇ ਉਸ ਤੋਂ ਬਾਅਦ ਜੇ ਗੱਲ ਚੋਲੇ ਦੀ ਕਰੀਏ ਤਾਂ ਉਹ ਜਿਹੜਾ ਚੋਲਾ ਉਹ ਅੱਜ ਕੱਲ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਘੁਡਾਣੀ ਕਲਾਂ ਦੇ ਵਿੱਚ ਗੁਰਦੁਆਰਾ ਚੋਲਾ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਤੇ ਇਸ ਕਿਲ੍ਹੇ ਦੇ ਵਿੱਚ ਜਿਹੜੇ ਬਵੰਜਾ ਥਾ- ਰਾਜੇ ਕੈਦ ਸੀ, ਇਹ ਥੰਮ ਵੀ ਇਸ ਕਿਲ੍ਹੇ ਦੇ ਵਿੱਚ ਵੇਖਣ ਨੂੰ ਮਿਲਦੇ ਆ। ਤੇ ਨਾਲ ਹੀ ਇੱਕ ਖੂਹ ਆ ਜਿੱਥੋਂ ਇਸ਼ਨਾਨ ਪਾਣੀ ਕਰਦੇ ਸੀ, ਉਹ ਵੀ ਇਸੇ ਕਿਲ੍ਹੇ ਦੇ ਮਗਰਲੇ ਪਾਸੇ ਬਣਿਆ ਹੋਇਆ ਹੈ। ਹਾਂਜੀ, ਇਹ ਉਹ ਖੂਹ ਆ ਜਿੱਥੋਂ ਜਿਹੜੇ ਰਾਜੇ ਸੀ, ਕੈਦ ਰਾਜੇ ਸੀਗੇ, ਬਵੰਜਾ ਰਾਜੇ ਜਾਂ ਹੋਰ ਕੈਦੀ ਸੀ, ਉਹ ਇਸ ਥਾਂ ਤੋਂ ਇਸ਼ਨਾਨ ਕਰਦੇ ਸੀਗੇ। ਔਰ ਇਹ ਵੀ ਦੱਸਿਆ ਜਾਂਦਾ ਕਿ ਜਿਹੜਾ ਇਸ ਖੂਹ ਆ ਇਹਦੇ ਵਿੱਚ ਵੀ ਜ਼ਹਿਰ ਮਿਲਾ ਦਿੱਤੀ ਜਾਂਦੀ ਸੀ ਤਾਂ ਕਿ ਜਿਹੜਾ ਉਹਨਾਂ ਦਾ ਸਰੀਰ ਆ ਉਹ ਹੌਲੀ-ਹੌਲੀ ਰੋਗਗ੍ਰਸਤ ਹੋ ਜਾਵੇ।
ਪਹਿਲਾਂ ਇਹਨੂੰ ਹੇਠਾਂ ਜਾਣ ਦੇ ਲਈ ਉਹ ਪੌੜੀਆਂ ਵੀ ਹੁੰਦੀਆਂ ਸਨ ਤੇ ਹੁਣ ਜਿਹੜਾ ਇਹ ਰਸਤਾ ਇਹ ਬੰਦ ਕੀਤਾ ਹੋਇਆ। ਇੱਥੋਂ ਜਿਹੜੇ ਸਾਰੇ ਰਾਜੇ ਨੇ ਉਹ ਇਸ਼ਨਾਨ ਪਾਣੀ ਕਰਿਆ ਕਰਦੇ ਸੀ। ਹਾਂਜੀ, ਇਹ ਉਹ ਥੰਮ ਨੇ ਜਿਹਦੇ ਨਾਲ ਜਿਹੜੇ ਰਾਜੇ ਸੀ, ਬਵੰਜਾ ਰਾਜੇ ਸੀ, ਉਹਨਾਂ ਨੂੰ ਇੱਥੇ ਕੈਦੀ ਬਣਾ ਕੇ ਰੱਖਿਆ ਗਿਆ ਸੀਗਾ। ਤੇ ਜਿਹੜੇ ਥੰਮ ਨੇ ਇਹਨਾਂ ਦੇ ਨਾਲ ਜਿਹੜੇ ਆ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਕੁੰਡੇ ਪਾਏ ਹੋਏ ਸੀ, ਕੁੰਡੇ ਲਗਾਏ ਹੋਏ ਸੀ। ਉਹਦੇ ਨਾਲ ਜਿਹੜੇ ਸੰਗਲਾਂ ਦੇ ਨਾਲ ਸੀ ਕੈਦੀ ਉਹ ਇੱਥੇ ਬੰਨੇ ਜਾਂਦੇ ਸੀ। ਤੇ ਜਿਹੜੇ ਬਵੰਜਾ ਰਾਜੇ ਸੀ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਰਿਹਾਅ ਕਰਵਾਇਆ ਸੀ, ਉਹ ਵੀ ਇਹਨਾਂ ਥੰਮਾਂ ਦੇ ਨਾਲ ਹੀ ਬੰਨੇ ਹੋਏ ਸੀ।
ਤੇ ਹੁਣ ਗੱਲ ਕਰਦੇ ਹਾਂ ਕਿ ਛੇਵੇਂ ਪਾਤਸ਼ਾਹ ਇਸ ਕਿਲ੍ਹੇ ਦੇ ਵਿੱਚ ਆਏ ਕਿਵੇਂ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਜਹਾਂਗੀਰ ਦੇ ਨਾਲ ਚੰਗੇ ਸੰਬੰਧ ਹੋ ਗਏ ਸਨ। ਦਿੱਲੀ ਦੇ ਵਿੱਚ ਵੀ ਜਹਾਂਗੀਰ ਨੇ ਛੇਵੇਂ ਪਾਤਸ਼ਾਹ ਦਾ ਭਰਵਾਂ ਸਵਾਗਤ ਕੀਤਾ। ਉਸ ਤੋਂ ਬਾਅਦ ਇਕੱਠੇ ਸ਼ਿਕਾਰ ਖੇਡਣ ਦੇ ਲਈ ਵੀ ਗਏ। ਜਦੋਂ ਸ਼ੇਰ ਸਾਹਮਣੇ ਆਇਆ ਤਾਂ ਜਹਾਂਗੀਰ ਨੂੰ ਭਾਜੜ ਪੈ ਗਈ ਤੇ ਹਾਥੀ ਘੋੜੇ ਵੀ ਪਿੱਛੇ ਹਟਣ ਲੱਗੇ। ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਅੱਗੇ ਵੱਧ ਕੇ ਸ਼ੇਰ ਦਾ ਸ਼ਿਕਾਰ ਕੀਤਾ। ਇਸ ਤੋਂ ਬਾਅਦ ਗੁਰੂ ਸਾਹਿਬ ਤੇ ਜਹਾਂਗੀਰ ਆਗਰੇ ਵੱਲ ਨੂੰ ਚੱਲ ਪਏ। ਤਾਂ ਚੰਦੂ ਸ਼ਾਹ ਵਰਗਿਆਂ ਨੇ ਸੋਚਿਆ ਕਿ ਇਹ ਗੱਲ ਤਾਂ ਗਲਤ ਹੋ ਗਈ। ਕੁਦਰਤੀ ਉਹਨੀਂ ਦਿਨੀਂ ਜਹਾਂਗੀਰ ਬਿਮਾਰ ਪੈ ਗਿਆ ਤਾਂ ਉਸਨੇ ਜੋਤਿਸ਼ ਦਾ ਸਹਾਰਾ ਲਿਆ ਤੇ ਚੰਦੂ ਸ਼ਾਹ ਨੇ ਜੋਤਸ਼ੀ ਨੂੰ ਰਿਸ਼ਵਤ ਦੇ ਕੇ ਇਹ ਕਹਿਵਾ ਦਿੱਤਾ ਕਿ ਉੱਥੇ ਕੋਈ ਚੰਗਾ ਬੰਦਾ ਕਿਲ੍ਹੇ ਦੇ ਵਿੱਚ ਤਪ ਕਰੇ, ਫਿਰ ਜਿਹੜਾ ਜਹਾਂਗੀਰ ਆ ਉਹ ਠੀਕ ਹੋ ਸਕਦਾ। ਤੇ ਗੁਰੂ ਸਾਹਿਬ ਵੀ ਇਸ ਲਈ ਰਾਜ਼ੀ ਹੋ ਗਏ ਤੇ ਇਸ ਕਿਲ੍ਹੇ ਦੇ ਵਿੱਚ ਆ ਗਏ। ਅਖੀਰ ਰਿਹਾਈ ਦਾ ਸਮਾਂ ਆਇਆ। ਗੁਰੂ ਸਾਹਿਬ ਨੇ ਆਪਣੇ ਨਾਲ ਬਵੰਜਾ ਕੈਦੀ ਰਾਜਿਆਂ ਨੂੰ ਵੀ ਰਿਹਾਅ ਕਰਵਾਇਆ ਤੇ ਦੀਵਾਲੀ ਵਾਲੇ ਦਿਨ ਗੁਰੂ ਸਾਹਿਬ ਅੰਮ੍ਰਿਤਸਰ ਪਹੁੰਚੇ ਸਨ। ਇਸ ਤਰ੍ਹਾਂ ਆਪ ਬੰਦੀ ਛੋੜ ਦਾਤਾ ਅਖਵਾਏ। ਗੁਰੂ ਸਾਹਿਬ ਦੀ ਯਾਦ ਦੇ ਵਿੱਚ ਕਿਲ੍ਹੇ ਦੇ ਉੱਪਰ ਗੁਰਦੁਆਰਾ ਬੰਦੀ ਛੋੜ ਸਾਹਿਬ ਸੁਸ਼ੋਭਿਤ ਹੈ, ਜਿੱਥੇ ਗੁਰੂ ਸਾਹਿਬ ਨੇ ਤਪ ਕੀਤਾ ਸੀ।
ਹਰਿ ਜਨ ਹਰਿ ਹਰਿ ਹੋਇਆ, ਨਾਨਕ ਹਰਿ ਹਰਿ ਕੈ ਹਰਿ।
ਕੰਡਾ ਪੰਡਾ ਪੰਡਤ ਜੇ ਤੂੰ ਨ ਪਾਈ ਸਿਰਜਾ ਸੋਲ ਗੁਜਾ ਨਾਨਕਾ ਸਦਾ ਕਰੰਦਾ। ਨਾਨਕ ਜੰਤ ਉਪਾਈ ਕੈ ਸਮਾਲੇ ਸਭ।
ਜਿਨ ਕਰਤੈ ਕਰਨਾ ਕੀਆ, ਚਿੰਤਾ ਭੀ ਕਰਨੀ ਤਾ। ਸੋ ਕਰਤਾ ਚਿੰਤਾ ਕਰੇ, ਜਿਨ ਮਾਇਆ ਜਗ ਪਿਆਰ। ਰਾਖੀਐ ਸੋ ਨਿਰਭੈ ਨਾਨਕ ਏਕ ਨਾਮ ਪਵਿੱਤਰ ਹੈ ਦਿੱਤੋ ਰਿਜਕ ਸੰਭਾਲ, ਨਾਨਕ ਜਿਨੀ ਗੁਰਮੁਖ ਬੂਝਿਆ।
ਜਿੰਨਾ ਸੋ ਨਿਤ ਨਾਹਿ ਮੋੜ ਸਤਿਗੁਰ ਵਡ ਕਤ ਨਾਹਿ ਵਡਿਆਈਆਂ ਸਿਮਰੇ ਰੰਗਿਆਈਆਂ ਰਜਤ ਮਹਾਤਮਾ ਵਸਾਇ ਸਾਰੇ ਵਿੱਚ ਮਾਨ ਤੇ ਬੁਰਿਆਈਆਂ।
ਇਹ ਸੀ ਦੋਸਤੋ Guwaliar ਦਾ ਕਿਲ੍ਹਾ ਤੇ ਗੁਰੂ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਤੇ ਗੁਰਦੁਆਰਾ ਬੰਦੀ ਛੋੜ ਸਾਹਿਬ। ਤੁਸੀਂ ਵੀ ਜਦੋਂ ਕਦੇ Guwaliar ਆਓ ਤਾਂ ਇਸ ਕਿਲ੍ਹੇ ਦੇ ਦਰਸ਼ਨ ਜ਼ਰੂਰ ਕਰਨਾ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਨਾ। ਹੋਰ ਵੀ ਦੇਖਣ ਨੂੰ ਬਹੁਤ ਕੁਛ ਹੈ। ਜਦੋਂ ਕਦੇ ਵੀ ਤੁਹਾਡਾ ਮੌਕਾ ਲੱਗੇ ਤਾਂ ਇਸ ਥਾਂ ਨੂੰ ਜ਼ਰੂਰ ਵੇਖਣਾ। Video ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।